ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤਰੀਕ ਜਿਹੜੀ ਅੱਜ ਹੋ ਗਈ ਆ 18 ਨਵੰਬਰ 2025 ਤੇ ਕੋਟਕਪੂਰੇ ਆਏ ਆ ਵੀ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ 7:30 ਵੱਜ ਚੁੱਕੇ ਆ ਤੇ ਦੇਖਦੇ ਆ ਵੀ ਅੱਜ ਦਾ ਕੀ ਰੇਟ ਰਹਿਣ ਵਾਲਾ। ਕਿਵੇਂ ਕਿਵੇਂ?
ਹੋਰ ਵੀਰੇ?
ਵਧੀਆ ਵਧੀਆ।
ਔਰ ਖਰਾਬ ਬਹੁਤ ਹੋਇਆ ਨਾ।
ਲਓ ਵੀ ਪਹਿਲੀ ਟਰਾਲੀ ਜਿਹੜੀ ਤੇ ਬਾਕੀ ਵੀ ਹਜੇ ਇੱਕ ਅੱਧਾ ਮਿੰਟ ਪਿਆ।
ਵੀਰੇ, ਅੰਦਰਲੀ ਕਿ ਬਾਹਰਲੀ ਹੈ?
ਅੰਦਰਲੀ, ਅੰਦਰਲੀ।
ਹੈਂ?
ਜੇ ਉਹ ਨਾ ਨਾ ਹੁੰਦਾ ਤਾਂ ਵਾਪਸ ਨਹੀਂ।
ਲਓ ਜੀ, ਪਹਿਲੀ ਟਰਾਲੀ ਦੀ ਬੋਲੀ
ਇਹ ਆਪਾਂ ਬੋਲੀ ਦਾ ਕਰਨਾ ਸੀ, ਬਾਹਰ ਲਿਜਾਣੀ 1000 ਰੁਪਏ ਪਹਿਲਾਂ ਦਿਓ ਤੇ ਕਿਰਾਇਆ ਦਿਓ। ਇੱਥੇ ਫੜਾਓ, ਫੇਰ ਟਰਾਲੀ ਜਾਊਗੀ, ਨਹੀਂ ਨਹੀਂ ਜਾਣੀ ਬਾਹਰ ਬਾਈ। ਬਾਹਰ ਦੀ ਕੋਈ ਜ਼ਿੰਮੇਵਾਰੀ ਨਹੀਂ ਮੇਰੀ।
ਇੱਥੇ ਅਗਲੀ ਨੂੰ 1000 ਰੁਪਇਆ ਦੇ ਕੇ।
ਹਾਂ,
ਬਾਕੀ ਅਗਲਾ ਕਹਿੰਦਾ ਯਾਰ ਫਲਾਣੇ ਪਿੰਡ ਆ, ਉਹ ਲੈ ਉਹ ਤੂੰ ਖੇਤਾਂ 'ਚ ਤੂੰ ਬਾਹਲੀ ਵਾਟ
ਹੈਂ
ਬਾਹਰੀ ਹੁਣ ਸਹੀ ਗੱਲ ਆ।
ਪਈਆਂ ਵਾਲੀ ਬਾਹਲੀ ਵਾਟ ਲੈ ਜਾਂਦਾ ਖੇਤਾਂ ਵਿੱਚ।
ਸੱਚ ਦੱਸਦੇ ਨਹੀਂ ਬਾਈ।
ਨਹੀਂ ਨਹੀਂ, ਕੋਈ ਨਹੀਂ ਦੱਸ ਸਕਦਾ।
ਇੱਥੇ ਆ ਕੇ ਕਹਿੰਦਾ ਚੱਲ ਮਿਲ ਜਾਣੀ, ਮੈਂ ਕਿਹਾ ਕੋਈ ਕਿਰਾਇਆ ਨਹੀਂ।
ਹਾਂ,
ਹੋਣਾ ਜ਼ਰੂਰ ਲਾਈਵ।
ਲੈ ਗਿਆ ਨਹਿਰੋਂ ਪਾਰ।
ਹਾਂ,
ਉਹ ਗੁਰੂ ਸਾਹਿਬ ਦੇ ਕੋਠੇ
ਕੁਲਦੀਪ ਲੈ ਕਹਿੰਦਾ ਬਾਈ
ਲੈ ਫੇਰ।
ਤੇ ਲੈ ਗਿਆ।
ਨਹਿਰੋਂ ਪਾਰ ਲੈ ਗਿਆ ਤਾਂ ਮੈਂ ਇਹਦੇ ਨਾਲ ਗੱਲ ਕਰਾ
ਅੱਛਾ, ਦੋ ਫੋਨ ਹੋਣੇ ਜ਼ਰੂਰੀ ਹੈ ਲਾਈਵ ਲਈ?
ਹਾਂ, ਇਹ ਜਵਾਨ ਥੋੜੋ ਫਿਰ ਤੇਰੀ।
ਬਾਈ, ਨਹਿਰੋਂ ਪਾਰ ਲੈ ਗਿਆ।
ਆ ਗਈ ਚੱਲ।
ਮੈਂ ਕਿਹਾ ਕਿਰਾਇਆ ਲੱਗੂ 300, ਨਹੀਂ ਮੈਂ ਆਉਣਾ। ਕਹਿੰਦਾ ਤੂੰ ਨਾ ਹੀ ਕਿਰਾਇਆ ਦੇ ਦੂੰ।
ਕੀ ਗੱਲ ਹੋ ਗਈ?
ਲਾ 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 ਲਾ,
53 ਖਣੀ ਕਿੰਨਾ।
ਕੀ ਗੱਲ ਹੋ ਗਈ?
ਸਹੀ ਤਾਂ ਦੱਸੋ ਅਗਲੇ ਨੂੰ।
ਹਾਂ,
ਉਹਦੇ ਨਾਲ ਹੀ ਲਵਾ ਲਈ।
ਉਹੀ ਗੱਲ ਆ ਬਾਈ ਯਾਰ, ਉਹ ਨਹੀਂ ਨਾ ਸੋਚਦੇ।
ਆਉਂਦਾ ਕੀ ਹੈ 200 ਦਾ 2 ਲੀਟਰ ਵੀ ਨਹੀਂ ਪੂਰਾ ਪੈਂਦਾ। ਹਾਂ ਹਾਂ ਹਾਂ,
ਚਿੱਟੇ ਵਾਲੀ ਨੂੰ ਬੜਾ ਗੇੜੇ ਕੱਢੇ।
ਨਹੀਂ, ਇਹ ਕਿਹੜਾ ਕਿਸੇ ਲਈ ਭਰਦੇ ਆ,
ਸਾਰਾ ਕੁਝ ਹੀ ਹੁੰਦਾ।
ਆਦੇ ਲੋੜ ਲਈ ਭਰਦੇ ਆ।
ਤਿੰਨ ਚਾਰ ਸੌ ਕੱਢੇ ਆ।
ਥੋੜੀ ਵੇਖ ਕੇ ਆਪਦੀ ਲੈ ਗਿਆ, ਅਗਲਾ ਕਹਿੰਦਾ ਵੀ ਚੱਲ ਉਹਦਾ ਐ ਕਹਿੰਦਾ ਵੀ
ਨਹੀਂ ਛੱਡਦਾ ਅਗਲਾ, ਦੇ ਵੀ ਦਿੰਦਾ ਫਿਰ ਉਹਦਾ ਅਗਲੇ ਦੀ।
ਨਹੀਂ, ਇੱਕ ਜਿਹੜਾ ਤੂੜੀ ਲਵੇ ਉਹਦਾ ਨੰਬਰ ਲਿਖਣਾ ਨਾਲ, ਜਿਹੜਾ ਲਵੇ ਨਹੀਂ ਇੱਥੋਂ ਦਾ ਵੀ ਹੈ ਜਿਹੜਾ ਆਪਣਾ ਕੋਈ ਵੀ ਹੈ।
ਲਵੇ ਲਿਖ ਦੇ ਤਾਂ।
ਆਈ ਚੱਲੀ, ਚੱਲ ਹੋ ਗਈ ਸ਼ੁਰੂ।
ਬਾਈ ਅੰਦਰ ਦੀ ਬਾਹਰ ਦੀ ਆ?
ਅੰਦਰ ਦੀ ਨਹੀਂ, ਅੰਦਰ ਦੀ ਸਾਈਡਾਂ ਵਾਲੀ ਆ।
ਤੂੜੀ ਅੰਦਰ ਦੀ ਆ ਬਈ, ਇਹਦੇ ਨਾਲ ਦੀ ਆ, ਵੇਖੋ
ਹਾਂ, ਸਾਰਾ ਕੁਛ ਆ ਹੀ ਆਊਗਾ।
ਲਓ ਵੀ ਪਹਿਲੀ ਟਰਾਲੀ।
ਵੇਖ ਕੇ ਬੋਲੀ ਦਿਓ। ਹਾਂ ਬਈ, ਬੋਲਦਾ ਬਈ ਇੱਥੇ ਕੋਈ? ਕੋਈ ਨਹੀਂ ਬੋਲਦਾ।
ਅੱਜ ਨਹੀਂ ਰੜਕਦਾ ਕੋਈ।
ਪਤਾ ਹੀ ਨਹੀਂ ਕੋਈ।
ਥੋੜੀ ਵਾਲਾ ਗਾਹਕ ਨਹੀਂ ਕੋਈ ਇਹਨੇ।
ਖੜ ਜਾ ਫਿਰ।
ਕੋਈ ਗੱਲ ਨਹੀਂ, ਥੋੜੀ ਵਾਲੇ ਦਾ ਆਪਣੀ
ਲੋ ਬਈ, ਪਹਿਲੀ ਟਰਾਲੀ ਜਿਹੜੀ ਕਿਸੇ ਨੇ ਬੋਲੀ ਨਹੀਂ ਰੱਖੀ ਤੇ ਬਾਕੀ
ਆ ਟਰਾਲੀ ਤੋੜ
ਲੋੜ ਹੀ ਨਹੀਂ, ਮੈਂ ਗਊਸ਼ਾਲਾ ਜਾਊਂ।
ਅੱਗੇ ਦੇਖਦੇ ਆਂ ਬਈ।
ਮੈਂ ਜਦੋਂ ਆ ਹੀ ਗਿਆ ਹੁਣ।
ਅੰਦਰ ਦੀ ਬਾਈ, ਬਾਹਰ ਦੀ ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਬਾਹਰ ਦੀ ਤੂੜੀਆਂ ਦੇ ਨਾਲ ਦੀ ਬਾਈ ਬੋਲੋ। ਇੱਕ ਬਾਈ ਬੇਨਤੀ, ਜਿਹਨੇ ਬਾਹਰ ਜਾਣੀ ਹੈ 1000 ਰੁਪਇਆ ਐਡਵਾਂਸ ਲੱਗੂਗਾ ਤੇ ਨਾਲ ਜਿਹੜਾ ਕਿਰਾਇਆ ਉਹ ਇੱਥੇ ਦੇਣਾ ਪਊਗਾ।
ਲਾਉਣੀ ਚੰਗੀ ਹੈ ਗਊਸ਼ਾਲਾ।
ਤੇ ਉਹ ਜ਼ਿਮੀਂਦਾਰ ਕੱਲ ਬਹੁਤ ਖਰਾਬ ਹੋਇਆ, ਬਾਜੇ ਲਗਿਆ ਸੀ ਉੱਥੋਂ, ਤੂੜੀ ਦਾ ਉੱਥੇ ਲਵਾਤੀ, ਕਿਰਾਇਆ ਕੁਰਾਇਆ ਮਿਲਿਆ ਨਹੀਂ ਵਿਚਾਰੇ ਨੂੰ।
ਅੱਛਾ,
ਹਾਂ,
ਇਹ ਬਾਲ ਤੋੜ ਕੇ ਲਗੇ।
ਸਾਰਾ ਕੁਝ ਤੋੜ ਕੇ ਲਗਿਆ, 1200 ਰੁਪਇਆ ਕਿਰਾਇਆ।
ਆ ਤੇ ਫੇਰ
ਬਾਕੀ ਉਹ ਪਿਆ ਹੀ ਨਹੀਂ।
ਉਹਨੇ ਫੋਨ ਹੀ ਨਹੀਂ ਚੱਕਿਆਗਾ।
ਤੇਰਾ ਲਾ ਤੀ ਤੂੜੀ ਬੋਲੀ ਤੇ ਬਾਕੀ
ਤੂੜੀ ਮੈਂ ਲਵਾਤੀ, ਉੱਥੇ ਬੰਦਾ ਸੀਗਾ। ਬੋਲੋ ਬਾਈ,
ਚੱਲ ਜੂਗਾ ਤਾਂ ਸਹੀ, ਅਗਲਾ ਪੈਸੇ ਲੈ ਕੇ ਲੈ ਜੂਗਾ, ਲਿਜਾਣੇ
ਚੱਲ ਬੋਲਦੇ ਨਹੀਂ, ਬੋਲੋ ਯਾਰ।
ਬੰਦਾ ਚੱਕਣ ਜੇ ਲੱਗ ਗਿਆ।
250 ਰੁਪਿਆ, 250, 250, 55, 60, 65, 70, 75, 80, 85, 300, 10, 15, 320, 25,
ਸਾਰੇ ਇੱਕੋ ਜਿਹੇ ਨਹੀਂ।
ਸਿਰਵੇਂ ਜਾਊ।
325। ਆਖਰਾ ਬਾਈ ਪੁੱਛ ਲਾ, ਜਾਏਗਾ ਸਿੰਘ ਬਾਈ? 325। ਉਧਰ ਆ ਕਿ ਤੇਰੇ 325, 30 ਰੁਪਏ, 30 ਰੁਪਏ, 330 ਬੋਲਾਂਗੇ ਨਾ।
ਤੇਰੇ 300।
ਫਰੀਦਕੋਟ ਜਾਊਗਾ ਪਸ਼ੂ?
ਆ ਖੜਾ ਹੀ ਮਾਲਕ, ਪੁੱਛੋ।
ਜਾਏਗਾ ਬਾਈ? ਦਾਣਾ ਮੰਡੀ ਤੋਂ ਬਾਈ 1 ਕਿਲੋਮੀਟਰ ਫਾਟਕ ਪਾਰ ਕਰ।
330 ਰੁਪਏ ਬੋਲਾਂਗੇ ਨਾ।
40।
40, 340, 340 ਬੋਲਦਾ ਕੋਈ? 340 ਰੁਪਏ ਬਾਈ।
ਲੋ ਵੀ 300 ਤੇ 40 ਰੁਪਏ ਤੇ ਬਾਹਰ ਦੀ ਤੂੜੀ ਸੀ।
ਕਿੱਥੇ ਜਾਣੀ ਹੈ? ਪੰਜ ਦੀ ਜਾਏਗਾ ਬਾਈ? 340 ਰੁਪਏ, 300 ਰੁਪਏ ਕਿਰਾਇਆ। ਫਿਰ 50 ਰੁਪਏ
ਲੋ ਵੀ ਬਾਹਰ ਦੀ ਤੂੜੀ ਸੀਗੀ ਤੇ 300 ਤੇ 40 ਰੁਪਏ ਵੀ ਪਹਿਲੀ ਟਰਾਲੀ ਲੱਗੀ ਆ ਤੇ ਬਾਕੀ ਅੱਗੇ ਦੇਖਦੇ ਆ।
ਨਾਲ ਹੀ ਬਜਾ ਫਿਰ ਹੋ ਜਾਣਾ। ਬਾਈ 100 ਦੇ ਦੇ, 50 ਰੁਪਏ, 100 ਦੇ ਦੇ, 50 ਦੇ ਦੂਗਾ ਤੈਨੂੰ ਬਾਈ। ਇਹਨੂੰ 50 ਰੁਪਏ ਦੇ ਨਾਲ।
ਬਾਅਦ ਚ ਰੱਖ ਕੋਲੇ ਕੋਈ ਨਹੀਂ।
ਹਾਂ ਬਾਈ, ਇਹਨੂੰ 1000 ਰੁਪਏ ਐਡਵਾਂਸ।
ਉਹ ਕੋਈ ਨਹੀਂ, ਨਾਲ ਲੈਣਾ ਲੈਣੇ ਤਾਂ ਲੈ ਲੈ ਫੜਾ।
ਨਹੀਂ ਯਾਰ, ਕਿਉਂ ਐ ਬੋਲਾ ਨਹੀਂ ਚੱਲਣੀ ਮੰਡੀ।
ਨਾਲ
1000 ਰੁਪਏ ਦੇ ਦੇ ਇਹਨੂੰ ਨਾਲ।
ਆਵੀਂ ਦੇ ਭਲਾ ਨਾ ਆਈ।
ਹਾਂ ਸਹੀ ਹੈ।
ਸਹੀ ਗੱਲ ਹੈ, ਤੇਲ ਫੱਟਾ ਦਵਾਈਏ।
ਨਹੀਂ ਨਹੀਂ ਚਾਹੀਦਾ ਯਾਰ, ਕਿਸੇ ਨੇ ਵੀ ਜਾਣਾ ਯਾਰ ਰਾਤ ਨੂੰ ਬਹੁਤ ਔਖਾ ਹੁੰਦਾ।
ਕਿਹਦੀ ਆ ਬਾਈ? ਨਹੀਂ ਆਪਣੀ ਕਹਿੰਦਾ।
ਬੋਲ 250।
250 ਰੁਪਿਆ, 250 ਰੁਪਿਆ, 70 ਰੁਪਏ,
70।
ਬੁਰਜ ਜਾਊਗਾ ਬਈ, ਬੁਰਜ ਬੁਰਜ ਹਰੀਕੇ ਜਾਊ,
75, 80, 80, 85, 90, 95,
ਬੁਰਜ ਹਰੀਕੇ ਜਾਊਗਾ ਬਈ, ਬੁਰਜ ਹਰੀਕੇ ਜਾਉਣਾ ਕਿੱਥੇ ਆ?
295। ਉਹ ਖੜਾ ਵੀ ਮਾਲਕ ਪੁੱਛ ਲਓ। 295 ਬੋਲਾਂਗੇ ਨਾ।
ਬਾਪੂ ਸਿਮੀਆਂ ਜਾਏਗਾ? ਸਿਮੀਏ ਬਾਹਰ ਬਾਹਰ ਹੀ ਹੈ।
305, 305 ਬੋਲਾਂਗੇ ਨਾ।
ਫਰੀਦਕੋਟ ਜਾਊਗਾ।
305 ਰੁਪਏ ਬਾਈ ਇੱਥੇ ਲਾ ਦੇ।
ਲਓ ਵੀ 300 ਤੇ 5 ਰੁਪਏ ਲੱਗੀ ਆ ਵੀ ਇਹ, ਤੇ ਅੰਦਰ ਦੀ ਤੂੜੀ ਸੀਗੀ। ਤੇ ਬਾਕੀ ਅੱਗੇ ਦੇਖਦੇ ਆ ਅੰਦਰ।
ਕਿਹੜੀ ਸੀਗੀ ਬਈ?
ਲਓ ਵੀ ਨਹੀਂ ਵੇਚੀ ਕਿਸਾਨ ਵੀਰ ਨੇ, 305 ਲੱਗੀ ਸੀ
ਕਿਹਦੀ ਹੈ ਬਾਈ?
ਇਹ ਹੈਗੀ ਜੀ ਧਰਮਾਂ ਤੋਂ।
ਬਾਹਰ ਦੀ ਅੰਦਰ ਦੀ?
ਅੰਦਰ ਦੀ ਤੂੜੀ।
ਤੂੜੀ ਅੰਦਰ ਦੀ ਮਾੜਾ ਰੰਗ ਮਿਲਾ ਆ ਸਕਦਾ
ਬਾਈ ਇਹ ਤੂੜੀ ਬਹਿ ਜੀ, ਮੈਂ ਤੂੜੀ ਤਾਂ ਲੈਣ ਦੇ ਬਹਿ ਜੀ।
ਅੰਦਰ ਦੀ ਤੂੜੀ ਚੈੱਕ ਕਰ ਸਕਦੇ ਹੋ।
ਬਾਈ। ਜਿਹਨੇ ਬਾਹਰ ਲੈਣੀ ਮਾਲਕ ਨੂੰ ਪੁੱਛ ਲਿਆ ਕਰੋ।
ਵਾਲੀ ਤਾਂ ਨਹੀਂ ਨਿਕਲਦੀ ਵਿੱਚੋਂ।
ਆ ਤੇਰੇ ਸਾਹਮਣੇ ਆ ਬਾਈ। ਆ ਕਿੰਨੀ ਕੁ ਨਿਕਲੂ ਬਾਈ?
ਇੱਕ ਸਾਰ ਹੋ ਗਈ।
ਆ ਇੱਕ ਸਾਰ
ਪੰਡ ਖੋਲ ਕੇ ਵਾਲਾ ਜਿਹੜੀ ਤੈਨੂੰ ਜੀ ਕਰਦਾ
ਇਹਦਾ ਉੱਥੇ ਪਤਾ ਲੱਗਣਾ ਜਦੋਂ ਡਾਲਾ ਖੋਲਿਆ।
ਸਾਰੇ ਨੂੰ ਦੱਸੀ ਜਾਣਾ।
ਵੇਖ ਕੇ ਬੋਲੀ ਦੋ ਬਾਈ ਆ। ਬੋਲਦਾ ਕੋਈ
ਕਾਚੂ ਹਾਂ ਵੀ
ਨਹੀਂ ਬੋਲਦਾ ਤੇ ਕੋਈ।
ਰੱਖ ਹੈਪੀ ਬੋਲੀ ਤੇ ਜਾਂਦਾ।
200 ਰੁਪਿਆ
200 ਰੁਪਿਆ, 5 ਰੁਪਏ, 205, 10, 15, 250, 55, 60, 65, 265 ਰੁਪਏ,
ਫਰੀਦਕੋਟ ਜਾਊਗਾ ਪੁੱਛ।
265 ਰੁਪਏ ਨਹੀਂ ਜਾਂਦਾ ਬਾਈ।
ਬਾਹਰ ਦੀ ਹੈ, ਬਾਹਰ ਦੀ ਹੈ। 70 ਕਰ ਦੇ।
70, 75, 80, 85, 90, 95, 300, 5, 10, 15, 20, 25, 30, 35, 40, 45, 345 ਬੋਲਾਂਗੇ ਨਾ। 345 ਰੁਪਏ ਬਾਈ।
ਲੋ ਵੀ ਇਹ ਟਰਾਲੀ ਲੱਗੀ 300 ਤੇ 45 ਰੁਪਏ, ਤੇ ਉਂਝ ਬਈਆਂ ਦਾ ਅੰਦਰ ਦੀ ਸੀ ਪਰ ਤੂੜੀ ਥੋੜੀ ਜਿਹੀ ਵਿੱਚ ਸੀਗੀ ਖਰਾਬ।
ਇੱਥੇ ਬਾਈ
ਤੇ ਬਾਕੀ ਅੱਗੇ ਦੇਖਦੇ ਆ।
ਮੇਰਾ 97800
ਬਈ ਆਪਣਾ ਰਿਸ਼ਤੇਦਾਰ ਮਾਵਾ ਤੂੰ ਪੰਡ ਪੰਡ ਚੈੱਕ ਕਰ ਲਾ।
ਠੀਕ ਆ ਨਾ, ਜਿਵੇਂ
ਕਿਹਦੀ ਆ ਬਾਈ?
ਜਾਏਗਾ ਫਰੀਦਕੋਟ ਨੂੰ ਕਿ ਨਹੀਂ ਜਾਂਦਾ ਤੂੰ ਵੀ? ਫਰੀਦਕੋਟ ਦਾ ਕਿਰਾਇਆ ਭਰ ਦੇ ਕੇ ਜਾਵਾਂਗੇ। ਕਿਰਾਇਆ ਦਾ
500 ਰੁਪਿਆ ਬਾਈ, 500 ਰੁਪਿਆ।
ਹੈ ਜੀ।
ਬੋਲ ਬਾਈ, ਜਾਊਗਾ ਕਹਿੰਦਾ।
ਚਲੋ ਲਾਓ, ਬੋਲੋ ਕਿਤੇ।
ਬੋਲੋ 300 ਰੁਪਿਆ।
10,
10, 20, 30, 40, 350, 60, 65, 70, 75, 80, 380 ਬੋਲਾਂਗੇ ਨਾ?
85,
85, 90, 390 ਬੋਲਦਾ ਕੋਈ ਹੈ? 410 ਬੋਲਣਾ ਬਾਈ ਕਿ ਨਾ? 410 ਰੁਪਏ ਬਾਈ।
ਲਓ ਬਈ, ਅੰਦਰ ਦੀ ਤੂੜੀ ਲੱਗੀ ਹੈ 400 ਤੇ 10 ਰੁਪਏ। ਤੇ ਬਾਕੀ ਅੱਗੇ ਦੇਖਦੇ ਆ ਵੀ ਨਾਗ ਅੱਜ ਖੜੇ ਆ ਹਲੇ ਹੋਰ 6-7 ਨਾਗ ਹੋਰ ਆ ਮਗਰ।
700 ਰੁਪਏ। 50 ਰੁਪਏ ਦੇ ਦੇ ਤੇ 1000 ਰੁਪਏ ਨੂੰ ਐਡਵਾਂਸ ਦੇ ਦੇ ਤੇ ਉੱਥੇ ਦੇ ਦੇ ਫਿਰ 50 ਦੀ 44 ਇਹਨੂੰ ਦੇ ਦੇ, ਇਹਨੂੰ ਦੇ ਦੇ 50, ਇਹ ਵੀ ਫੜਾ ਦੇਣਾ। ਅੰਦਰ ਦੀ ਤੂੜੀ ਬੋਲੋ ਬਾਈ, ਰੰਗ ਜਾਈ ਨਿਕਲੂ ਵਿੱਚੋਂ।
ਸਾਰੇ ਆਏ ਨਿਕਲੂਗੀ।
10 ਦਿਨ ਹੋਊਗੀ। ਇਹ 300 ਰੁਪਿਆ ਯਾਰ, 300, 300, 300। ਆ ਸੰਨਮਾ ਟੱਪ ਕੇ 300 ਰੁਪਿਆ ਕਿਰਾਇਆ। 305, 10, 15, 20, 25, 30, 35, 40, 45, 350, 55, 60, 65, 365 ਰੁਪਏ, 70, 75, 375, 80, 85, 385 ਬੋਲਾਂਗੇ ਨੇ? 90 ਹੈਂ, ਦੋ ਬੋਲੀਆਂ।
ਆ ਜਾਂਦੇ।
ਇੱਧਰ ਵੀ 90, ਉੱਧਰ ਵੀ 90 ਆ। 95, 395 ਬੋਲਾਂਗੇ ਨਾ? 400, 400 ਰੁਪਏ ਬਾਈ ਜੀ।
ਲਓ ਵੀ, ਇਹ ਟਰਾਲੀ ਲੱਗੀ 400 ਰੁਪਏ, ਅੰਦਰ ਦੀ ਤੂੜੀ ਸੀਗੀ। ਤੇ ਬਾਕੀ ਅੱਗੇ ਦੇਖਦੇ ਆ।
ਹਾਂ, ਟਾਵਰ ਵਾਲਾ, ਟਾਵਰ ਵਾਲਾ ਹੀ ਆ, ਟਾਵਰ ਵਾਲਾ। 50 ਰੁਪਏ ਦੇ, 50 ਤੂੰ ਦੇ ਦੇ। ਨੰਬਰ ਲਿਖਾ ਬਾਈ।
ਨੰਬਰ ਤੇ ਮੈਂ ਬਹਿ ਇਹ ਵੀ ਸਾਨੂੰ ਜ਼ਰੂਰੀ ਰੌਲਾ ਚੱਲੀ ਜਾਂਦਾ।
ਨੰਬਰ ਲਿਖ ਲੈ,
81960।
ਇਹਨੂੰ 1000 ਰੁਪਏ ਦੇ ਦੇ ਬਾਈ, ਇਹ ਨਾਲ ਜਾਣਾ।
ਨਾਲ ਹੀ ਚੱਲਾਂਗੇ।
98768।
ਆ ਮੋੜ ਤੇ ਪਿਆ 40 ਨੂੰ
ਕਿਹਦੀ ਆ ਬਾਈ?
ਆਪਣੀ।
ਨਾ, ਇਹ ਤੂੜੀ ਆ।
ਆਹ ਲਾਈ।
ਚਲੋ ਜੀ।
ਲਿਖੀ ਬਾਈ।
ਬੋਲੋ ਜੀ। 300।
ਨਹੀਂ ਨਹੀਂ, ਅੰਦਰ ਆ ਵੀ ਵਿਖਾਈ ਜਾਂਦਾ।
ਬਾਹਲੀ ਨਾ ਹੋਵੇ ਬਾਈ।
ਅੰਦਰ ਦੀ ਤੂੜੀ ਯਾਰ ਬਾਹਰ।
300 ਰੁਪਿਆ, 300।
ਅੰਦਰ ਦੀ ਇੱਕ ਵਾਰ ਉਹ
300, 5, 10, 15, 350, 54, 60, 65, 400, 400 ਬੋਲਾਂਗੇ। 400 ਰੁਪਏ।
ਲੋ ਵੀ ਅੰਦਰ ਦੀ ਤੂੜੀ ਇਹ ਵੀ ਬਈ 400 ਰੁਪਿਆ ਰੇਟ ਰਿਹਾ। ਤੇ ਬਾਕੀ ਅਗਲੀਆਂ ਟਰਾਲੀਆਂ ਦੇਖਦੇ ਆ, ਹਲੇ ਵੀ ਖੜੀਆਂ ਮਗਰ ਜਿਹੜੀਆਂ ਚਾਰ ਪੰਜ ਨਗ ਹੋਰ ਖੜੇ ਆ।
ਇੱਥੇ ਖੜ ਜਾ, ਇੱਥੇ ਲਾ ਦੇ।
ਅੰਦਰ ਦੀ ਤੂੜੀ ਵੀ ਹੈ।
ਅੰਦਰ ਦੀ ਤੂੜੀ ਬੋਲੋ, 350 ਰੁਪਿਆ।
ਲੋ ਵੀ ਅੰਦਰ ਦੀ ਤੂੜੀ ਹੈ।
350, 350।
ਖੁੱਲੀ
350, 55, 60, 65, 70। 370 ਬੋਲਾਂਗੇ ਨੇ। 75, 80, 85, 400, 400 ਬੋਲਣਾ ਬਾਈ ਕਿ ਨਾ?
ਜਾ ਵੜੂਗਾ ਬਾਈ ਵੀ।
10 ਰੁਪਏ, 400 ਦਾ ਬੋਲਦਾ ਕੋਈ? 410 ਰੁਪਏ ਫਰੀਦਕੋਟ ਬਾਈ।
ਲੋ ਵੀ 410 ਰੁਪਏ ਵੀ ਇਹਦਾ ਰੇਟ ਰਿਹਾ ਤੇ ਫਰੀਦਕੋਟ ਜਾਣਾ ਇੱਥੋਂ ਤੇ 500 ਰੁਪਏ ਵੀ ਜਿਹੜਾ ਕਿਰਾਇਆ ਤੇ 410 ਰੁਪਏ ਵੀ ਰੇਟ ਲੱਗਿਆ ਅੰਦਰ ਦੀ ਜਿਹੜੀ ਤੂੜੀ ਸੀ। ਤੇ ਬਾਕੀ ਅਗਲੀ ਟਰਾਲੀ ਆਪਾਂ ਦੇਖਦੇ ਹਾਂ ਕੀ ਰੇਟ ਜਿਹੜਾ ਲੱਗੂਗਾ।
15 ਕਿਲੋਮੀਟਰ ਬਾਈ ਪੈਣਾ ਯਾਰ, 15 ਕਿਲੋਮੀਟਰ 15 ਦੀ ਪੈਣਾ ਤੈਨੂੰ ਇੱਥੋਂ ਸੜਕ ਤੇ ਹੋਊਗਾ।
ਲੋ ਵੀ ਇੱਥੋਂ 15 ਕਿਲੋਮੀਟਰ ਆ ਬਈ ਇੱਥੋਂ।
ਦਾਣਾ ਮੰਡੀ ਤੋਂ 1 ਕਿਲੋਮੀਟਰ ਕਹੀ ਜਾਣਾ। ਹਾਂ, ਮੈਂ ਕੋਈ ਗਲਤ ਨਹੀਂ ਕਿਹਾ। ਦਾਣਾ ਮੰਡੀ ਸਾਰਾ
ਉੱਥੇ ਚੱਲਾਂਗੇ।
ਨਹੀਂ ਨਹੀਂ, ਕਿਲੋਮੀਟਰ ਤੋਂ ਵੱਧ ਨਾ ਜਾਈ ਤੂੰ, ਹੋਰ ਦੱਸ। ਕਿਲੋਮੀਟਰ ਇੱਕ ਆਪਾਂ ਤੈਨੂੰ ਗਲਤ ਨਹੀਂ ਕਿਹਾ। ਹਾਂ, ਨਹੀਂ, ਭੋਲੂ ਵਾਲੇ ਨਹੀਂ ਬਾਈ, ਭੋਲੂ ਵਾਲਾ ਤੋਂ ਬਾਹਰ, ਭੋਲੂ ਵਾਲਾ ਰੋਡ ਤੇ। ਹਾਂ, ਭੋਲੂ ਵਾਲਾ ਰੋਡ।
ਬਾਈ ਨਾਲ ਜਾਓਗੇ ਤੁਸੀਂ?
ਨਾਲ ਹੀ ਚੱਲਾਂਗੇ।
ਕਾਹਤੇ ਆ? ਤੈਨੂੰ 1000 ਰੁਪਏ।
ਹੋ ਜਾਂਦਾ।
1000 ਰੁਪਏ।
410
410।
ਬਾਈ
ਅਗਲਾ।
500 ਰੁਪਇਆ ਕਿਰਾਇਆ ਦੇਣਾ ਦਾ, 1000 ਰੁਪਇਆ ਆ ਗਿਆ ਤੇਰੇ
ਸਹੀ ਗੱਲ ਆ, ਆਪੇ ਅਗਲਾ 300 ਰੁਪਏ ਰੱਖ।
ਟਰਾਲੀ ਨਾਲ ਮੁੜਤਾ ਹੋਊਗਾ 1000 ਨੂੰ। ਕਿਹਦੀ ਆ?
300 ਰੱਖ।
300 ਰੁਪਇਆ, 300 ਰੁਪਇਆ, 300 ਰੁਪਇਆ।
ਬਾਬਾ ਰੋਡੇ ਸ਼ਾਹ ਜਾਏਗਾ ਬਾਈ, ਫਰੀਦਕੋਟ ਰੋਡ ਤੇ।
ਉੱਥੇ ਹੀ ਹੈ ਕਿ ਬਾਹਰ ਖੇਤਾਂ ਖੂਤਾਂ ਆਏ ਆ ਜਾਂ ਇੱਕ
ਨਾ
300 ਰੁਪਇਆ।
ਹੈ? ਉਹ ਵਾਹਵਾ ਖੇਤਾਂ ਆਏ ਆ ਜਾਂ ਜਾ ਕੇ ਆ ਯਾਰ ਵਾਹ ਹੈ?
ਰਾਜੇ ਦੀ ਕੋਠੀ ਕੋਲੇ, ਰਾਜੇ ਦੀ ਕੋਠੀ ਹੈ ਜਿਹੜੀ ਉਹਦੇ ਕੋਲੇ।
ਕਿੰਨਾ ਕਿਰਾਇਆ ਜੀ ਉੱਥੋਂ ਦਾ?
300 ਰੁਪਇਆ,
ਘੱਟ ਹੈ ਜੀ ਉੱਥੋਂ ਦਾ ਬਹੁਤ ਖੇਤਾਂ।
300 ਰੁਪਇਆ ਬੋਲਾਂਗੇ ਨਾ। 10 ਰੁਪਏ, 15, 20, 350 ਬੋਲਾਂਗੇ ਨਾ।
350।
350 ਬਾਈ ਜੀ।
ਲਓ ਵੀ ਆਹ ਟਰਾਲੀ ਲੱਗੀ 350 ਰੁਪਈਏ ਤੇ ਬਾਕੀ ਵੀ ਮਗਰ ਹਲੇ ਤਿੰਨ ਚਾਰ ਨਗ ਹੋਰ ਖੜੇ ਆ ਤੇ ਉਹਨਾਂ ਰੇਟ ਵੀ ਚੈੱਕ ਕਰਾਂਗੇ ਵੀ ਕਿੱਥੋਂ ਤੱਕ ਜਿਹੜਾ ਜਾਂਦਾ।
300 ਰੁਪਇਆ,
ਉਹ ਕਰੀ।
300, 5, 10, 15, 20, 25।
ਕੁੱਕਦੀ ਆ, ਕੁੱਕਦੀ ਗਿੱਲਾ ਗੁੱਲਾ ਤਾਂ ਨਹੀਂ ਮਾਲ?
ਨਹੀਂ ਨਹੀਂ
ਕੇਵਲ ਬਾਹਰ ਦੀ ਹੈ, ਮੈਂ ਕਿਹਾ ਕਦੇ ਨਾ ਮੁੜ ਕੇ ਗੱਲ ਕੀਤੀ ਚੰਗੀ ਹੁੰਦੀ ਆ, ਮੁੜ ਕੇ ਐਵੇਂ ਫੇਰ ਹੈ।
ਨਹੀਂ ਬਾਈ, ਤੂੜੀ ਵਧੀਆ ਹੋਊਗੀ। ਬਾਹਰ ਦੀ ਪੁੱਛਿਆ ਨੂੰ, ਬਾਹਰ ਦੀ ਰੋਜ਼ ਹੀ ਆਉਂਦੀ ਹੈ। 30 ਰੁਪਏ, 35, 40, 45, 350, 350 ਬੋਲਾਂਗੇ ਨਾ।
ਬਸ ਠੀਕ ਆ।
350 ਹੀ ਬਾਈ ਹੈ। ਲਿਖੀ ਬਾਈ ਓਏ,
ਲਓ ਵੀ 350 ਰੁਪਏ ਲੱਗੀ ਇਹ ਤੇ ਦੋ ਟਰਾਲੀਆਂ ਸੀਗੀਆਂ ਇਹਨਾਂ ਬਾਈ ਦੀਆਂ।
ਇਹ ਦਿੱਲੀ ਵਾਲੇ ਰੋਡ ਤੇ।
ਇਹ ਵੀ ਸ਼ਹਿਰ ਚ ਹੀ ਇੱਕ ਜੈਤੋ ਰੋਡ ਤੇ, ਇੱਕ ਕੋਈ ਨਹੀਂ,
ਹਾਂ,
ਬਸ ਚੱਲ ਤੂੰ ਕੰਡਾ ਕਰਾ ਲਾ ਯਾਰ।
ਅੰਦਰ ਦੀ ਲਈ ਨਹੀਂ।
ਨਹੀਂ ਹਾਂ ਭਾਈ, ਖੁੱਲੀ ਲਿਆ ਹੈ, ਆਓ ਆਓ ਇਹੋ ਜੀ।
ਸਾਫ ਆ, ਐ ਨਿਕਲੂ ਸਾਰੀ। 300 ਰੁਪਿਆ, 300 ਰੁਪਿਆ, 5, 10, 15, 20, 25, 30, 35, 40, 45, 350, 350 ਬੋਲਾਂਗੇ ਨਾ। 55, 60, 65, 365 ਬੋਲਾਂਗੇ ਨਾ।
ਉੱਥੇ ਯਾਰ ਲਾ ਦੋ ਉੱਥੇ ਬਾਬਾ ਰੋਡੇ।
ਬਈ ਲੈ ਆਏਗਾ ਆ ਸੰਦਮਾ ਟੱਪ ਕੇ ਕਿੱਥੇ ਕਿ ਦੱਸੀ ਬਈ,
ਸੰਧਵਾਂ ਤੋਂ ਅੱਗੇ ਲੰਘ ਕੇ ਬਾਬਾ ਰੋਡੇ ਸ਼ਾਹ ਦੀ ਜਗ੍ਹਾ ਜਿੱਥੇ ਰੋਡ ਤੇ ਪੀਰ ਦੀ।
ਜਿੱਥੇ ਜਗ੍ਹਾ ਬਣੀ ਬਾਬੇ ਦੀ।
300 ਰੁਪਇਆ ਕਰਾ ਦਊਗਾ ਬਾਈ।
300 ਕਿਰਾਇਆ ਮਿਲ ਜੂ, ਖਾਲੀ ਤੁਲੀ ਤੇਰੀ। ਬੋਲਾਂਗੇ ਨਹੀਂ?
ਲਾ ਦਿਆਂਗੇ।
ਹਾਂ ਵੀ 65, 70, 370 ਬੋਲਾਂਗੇ ਨਾ।
ਫਰੀਦਕੋਟ ਜਾਊਗਾ ਕੁਛ।
370 ਰੁਪਏ ਬਾਈ, ਤੁਸੀਂ ਪੁੱਛ ਲਿਆ ਕਰੋ ਪਹਿਲਾਂ।
ਲਓ ਵੀ 300 ਤੇ 70 ਰੁਪਏ ਵੀ ਜਿਹੜਾ ਰੇਟ ਲੱਗਿਆ ਇਹਦਾ ਤੇ ਬਾਕੀ ਮਗਰ ਹਲੇ ਦੋ ਟਰਾਲੀਆਂ ਰਹਿ ਗਈਆਂ ਹੋਰ, ਉਹਨਾਂ ਜਿਹੜਾ ਰੇਟ ਦੇਖਾਂ ਕਿੱਥੋਂ ਤੱਕ ਜਾਂਦਾ।
ਖਾਲੀ ਤੁਲੀ ਆ ਭਲਾ ਇੱਥੇ ਕਢਾ ਲਾ।
ਬਾਹਰ ਦੀ ਕਿੱਲੀ ਗੁੱਲੀ ਤਾਂ ਨਹੀਂ? ਨਹੀਂ, ਆਹੀ ਐਂ ਨਿਕਲੂ ਸਾਰੀ। ਬਾਹਰ ਦੀ ਤੂੜੀਆਂ ਦੇ ਨਾਲ ਦੀ ਬਾਈ ਬੋਲੋ। 200 ਰੁਪਿਆ, 200 ਰੁਪਿਆ, 200, 200, 200, 5, 10, 15, 20, 25, 30, 35, 40, 45, 250, 55, 255 ਬੋਲਾਂ ਬਾਈ ਕਿ ਨਾ? 255 ਰੁਪਏ ਬਾਈ।
ਲਓ ਵੀ 255 ਰੁਪਏ ਬਾਹਰ ਦੀ ਤੂੜੀ ਆ ਬਈ ਇਹ।
ਇਹ ਤਾਂ ਕੋਲ ਹੀ ਆ, ਇਹ ਤਾਂ ਮੈਂ ਛੱਡ ਵੀ ਆਉਂ ਨਾਲ। ਚੱਲ
ਲਓ ਵੀ 300 ਤੋਂ ਬੋਲੀ ਸ਼ੁਰੂ, ਅੰਦਰ ਦੀ ਬਈ ਤੂੜੀ ਆ ਇਹ।
300 ਰੁਪਿਆ।
ਆ ਸਕਦੀ ਹੈ ਪਰ ਤੂੜੀ ਆਈ ਹੈ।
ਕਿੱਥੇ ਆ?
ਆ ਮਾੜੀ ਮੋਟੀ ਕਿਤੇ ਆ ਕੇ ਆਏ।
ਬਾਹਰ ਦੀ ਆ, ਬਾਹਰ ਦੀ
ਇਹ ਤੂੜੀ ਅੰਦਰਲੀ ਆ। ਆ ਸੁੱਕੇ ਉਵੇਂ ਨਹੀਂ ਹੈ।
ਕੰਧ ਕੁੰਧ ਨਾਲੋਂ ਆ ਗਈ ਹੋਊਗੀ, ਕੰਧ ਕੁੰਧ ਨਾਲੋਂ
ਆ ਕੰਧ ਨਾਲੋਂ ਆ ਸਕਦੀ ਹੈ।
ਹਾਂ ਬੋਲੋ ਬਾਈ।
ਜਾਂ ਰੱਖਤਾ 300 ਵੱਡੀ
300, 300, 5, 10, 15, 20, 25, 30, 35, 40, 340 ਬੋਲਾਂਗੇ।
45
45, 350, 55, 60, 65, 70, 370 ਬੋਲਾਂਗੇ।
55 65।
370 ਰੁਪਏ ਬਾਈ ਜੀ।
ਲਓ ਵੀ ਇਹ ਟਰਾਲੀ ਲੱਗੀ ਹੈ 300 ਤੇ 70 ਰੁਪਏ ਬਈ। ਰੇਟ ਉੱਥੇ ਕੱਲ੍ਹ ਜਿੰਨਾ ਹੀ ਮੰਨ ਲਓ ਘੁੰਮ ਜੇ ਗਿਆ ਉੱਥੇ ਹੀ। ਤੇ ਪਹਿਲਾਂ ਇੱਕ ਟਰਾਲੀ ਵੀ ਖੜੀ ਆ, ਨਗ ਛੋਟਾ ਤੇ ਤੂੜੀ ਉਹ ਬਾਹਰ ਦੀ ਲੱਗਦੀ ਆ, ਤੇ ਉੱਤੇ ਵੀ ਕਿਸੇ ਨੇ ਬੋਲੀ ਨਹੀਂ ਲਾਈ ਸੀਗੀ ਹਲੇ। ਤੇ ਬਾਕੀ ਹੁਣ ਦੇਖਾਂਗੇ ਵੀ ਉਹਦਾ ਕੀ ਰੇਟ ਜਿਹੜਾ ਲੱਗੂਗਾ। ਤੇ ਰੇਟ ਵੀ ਅੱਜ ਉਹੀ 400 ਦੇ 350 400 ਦੇ ਆਸ-ਪਾਸ ਜਿਹੜਾ ਚੱਲਿਆ। ਤੇ ਨਗ ਵੀ ਅੱਜ ਫੇਰ 10 12 14 15 ਨਗ ਜਿਹੜੇ ਅੱਜ ਆਏ ਸੀਗੇ। ਤੇ ਬਾਕੀ
ਉਹ ਖੜਾ ਲਾਸਟ।
ਇੱਕ ਟਰਾਲੀ ਲਾਸਟ ਰਹਿ ਗਈ। ਆਇਆ ਝੋਨਾ ਝੋਨਾ ਬਾਸਮਤੀ ਕਿ ਨਹੀਂ?
ਆ ਵਧੀਆ ਯਾਰ ਬੰਦਾ।
ਠੀਕ ਹੈ।
ਅੱਗੇ ਆ ਕੋਲੇ ਆਓ।
ਹਾਂ। ਲਓ ਵੀ ਬਾਕੀ ਜਿਹੜੀ ਪਹਿਲੇ ਨੰਬਰ ਤੇ ਟਰਾਲੀ ਖੜੀ ਸੀ ਆਹ, ਇਹਦੇ ਤੇ ਬੋਲੀ ਵੀ ਕਿਸੇ ਨੇ ਨਹੀਂ ਲਾਈ ਸੀ। ਤੂੜੀ ਚੰਗੀ ਆ ਤੇ ਨਗ ਛੋਟਾ ਵੀ ਤਾਂ ਕਰਕੇ ਜਾਂਦਾ ਹੋ ਸਕਦਾ। ਤੂੜੀ ਦੇਖ ਸਕਦੇ ਹੋ ਤੁਸੀਂ, ਕੁਆਲਿਟੀ ਹੈਗੀ ਆ ਤੂੜੀ 'ਚ। ਤੇ ਬਾਕੀ ਬਈ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ।